ਇਸ ਸਾਲ ਨੂੰ ਸੱਤ ਦੋ ਸਾਲ ਹੋ। ਸਮਝ ਗਏ ਗੇ? ਇਹਦੀ ਤੁਹਾਨੂੰ ਬੇਨਤੀ ਹੈ। ਅੱਜ ਤੋਂ ਬਾਅਦ ਇਹ ਮੁੜ ਕੇ ਨਹੀਂ ਹੋਣਾ ਚਾਹੀਦਾ ਤੇ ਨਾ ਇਹਨਾਂ ਦਾ ਗਿਲਾ ਰਹਿਣਾ ਚਾਹੀਦਾ ਤੇ ਨਾ ਤਾਂ ਪਹਿਲਾਂ ਪਹਿਲ ਦੇ ਦੱਸਦੇ ਕਰਨਾ। ਠੀਕ ਹੈ ਸਰ। ਠੀਕ ਹੈ? ਹਾਂ, ਮਤਲਬ ਜੇ ਦੁਬਾਰਾ ਇਹਨਾਂ ਨੇ ਡੀਸੀ ਕੋ ਜਾਣਾ, ਇਹਨਾਂ ਨੇ ਯੂਨੀਵਰਸਿਟੀ ਐਮ ਵੀ ਕੋ ਜਾਣਾ ਕਿੱਥੇ ਜਾਣਾ? ਤੁਹਾਡੀ ਡਿਊਟੀ ਹੈ। ਠੀਕ ਹੈ ਤੁਹਾਨੂੰ ਇਹਦਾ ਤਾਂ ਸਪੈਸ਼ਲ ਮੈਨੂੰ ਮਿਲਣਾ ਹੈ। ਠੀਕ ਹੈ ਸਰ ਇਹਨਾਂ ਦਾ 22 ਦਵਾ ਹੁੰਦਾ 22। ਹਾਂ ਦੋ ਸਾਲ ਹੋ ਗਏ। ਦੋ ਸਾਲ ਹੋ ਗਏ। ਅਮੋ ਜੀ ਜੀ ਸਰ 2 ਸਾਲ ਹੋ ਗਏ ਦੂਜਾ ਫੇਰ ਨਹੀਂ ਪੜਾ ਤੈਦਾ ਆਪਣਾ ਸਿਸਟਮ ਇਦਾਂ ਦਾ ਠੀਕ ਹੈ ਸਰ ਠੀਕ ਹੈ ਨਾ ਥੋੜਾ ਫੀਲ ਕਰੋ ਕਿ ਸਰਕਾਰ ਮਾਨ ਸਾਹਿਬ ਦੀ ਹਾਂ ਜੀ ਕੰਮ ਕਰਾਂ ਦਾ ਨਾਮ ਮਿਲੂਗਾ ਨਹੀਂ ਕਰੋਗੇ ਇਹ ਠੀਕ ਹੈ ਸਰ ਸਰ ਕਰ ਦੂਜਾ ਕੰਮ ਉਸ ਕਰਕੇ ਜੇ ਇਹ ਬੰਦੇ ਦੋ ਦੋ ਸਾਲ ਤੋਂ ਇੱਥੇ ਰਹਿੰਦੇ ਇਹ ਬਹੁਤ ਬਾੜੀ ਗਾ ਇਹਨੂੰ ਇਹਨੂੰ ਬੰਦ ਕਰ ਠੀਕ ਹੈ ਜੀ ਹੋਰ ਕੋਈ ਗੱਲ ਜਿਹੜੀ ਚਿੱਠੀ ਦਿੱਤੀ ਸੀ ਉਹ ਜੇ ਲਿਖ ਕੇ ਹਾਂ ਕਾਨੂੰਗੋ ਨੇ ਮੇਰੀ ਚਿੱਠੀ ਗਵਾਤੀ ਤੁਸੀਂ ਸਰ ਇਹ ਆਪਣਾ ਦੇ ਤੂੰ ਇਹ ਅੱਜ ਚੰਗੇ ਪਰ ਬੰਦਾ ਤੁਹਾਡੇ ਲਾਮੇ ਆਇਆ ਮੇਰੇ ਅੱਗੇ ਕੋਈ ਨਹੀਂ ਆਇਆ ਦੁਬਾਰਾ ਫਿਰ ਦੇਖੋ ਮੇਰੀ ਹਾਲ ਐ ਦੱਸ ਇਹ ਮੀਡੀਆ ਵਾਲਿਆਂ ਦਾ ਹਾਲ ਐ ਤੇ ਹਾਲੇ ਤੱਕ ਬਾਕੀਆਂ ਦੇ ਕੀ ਆ ਲੋਗ ਹੁਣ ਮੈਂ ਅੱਗੇ ਤੋਂ ਖਿਆਲ ਇੱਕ ਇਹ ਪੈਸੇ ਜੁੜੀਆਂ ਇਹਨਾਂ ਦਾ ਕੇਸ ਐ ਤੇ ਸਿੱਧੇ ਕੇ ਆ ਕੇਸ ਲੋ ਇਹਨਾਂ ਦਾ ਹੀ ਆਪਣੇ ਮੇਰੇ ਮੇਰੇ ਮਹਿਕਮੇ ਦਾ ਐ ਠੀਕ ਸਰ ਇਹਨੂੰ ਕੰਪਲੀਟ ਕਰ ਠੀਕ ਐ ਸਰ ਸਰ ਇਹ ਤਸਵੀਰ ਚ ਗੇੜੇ ਦਾ ਬਾਤ ਨਹੀਂ ਬਾਤ ਜੇ ਗੇੜੇ ਬਾਤ ਕੇ ਮੇਰੇ ਕੋਲ ਚੱਲ ਗਈ ਹੈ ਦੁਬਾਰਾ ਨਹੀਂ ਸਰ ਸਰ ਆਪਣੇ ਕੋ ਫਿਰ ਕੋਈ ਨਹੀਂ ਦੱਸ ਫਿਰ ਮੈਂ ਮੈਂ ਪਹਿਲਾਂ ਤੇ ਮੈਂ ਆਪਣਾ ਕੰਮ ਪਿਆਰ ਦਾ ਹੀ ਕਰਦਾ ਜੇ ਕੋਈ ਅਫਸਰ ਨਹੀਂ ਕਰਦਾ ਤਾਂ ਫਿਰ ਭਾਜੀ 81 ਦਾ ਪਲਾਟ ਦਿੱਤਾ ਹੈ ਕਬਜ਼ਾ ਹੋਇਆ ਹੈ ਬਹੁਤ ਤੰਗਦਾ ਇਹ ਤਾਂ ਬਹੁਤ ਪੁਰਾਣਾ ਪਲਾਟ ਹੈ ਜਿਆ ਇਹ ਚਾਹਦੇ ਉਹ ਕਬਜ਼ਾ ਕਰੀ ਜਾਂਦੇ ਉਹਦਾ ਦੁੱਧ ਮੈਂ ਕਾਰਚ ਬੈਠ ਗਿਆ ਬਜ਼ੁਰਗ ਵੀ ਸੱਤ ਸਾਲ ਮੇਰਾ ਉਹ ਹੀ ਆ ਗਿਆ ਹਾਂ ਇਹ ਇਹ ਮੇਰਾ ਵੀ ਟੱਕਰ ਠੀਕ ਹੈ ਨਾ ਹਾਂ ਕੋਈ ਲੰਮਾ ਨਹੀਂ ਹੁਣ ਸਰ ਪਬਲਿਕ ਕਿਉਂ ਲੰਮਾ ਦਾ ਆਪਾਂ ਕੱਲੀ ਬੈਠੀ ਸਾਨੂੰ ਲੋਕਾਂ ਦੇ ਵੋਟਾਂ ਪਾ ਕੇ ਐਮਐਲਏ ਬਣਾਇਆ ਮੰਤਰੀ ਬਣਾਇਆ ਐਸੇ ਕਰਕੇ ਬਣਾ ਕੇ ਲੋਕਾਂ ਦੇ ਕੰਮ ਕਰੀਏ ਉਹ ਨੂੰ ਤਹਿਸੀਲ ਦਾ ਬਣਾਇਆ ਪਰਵਾਰੀ ਬਣਾਇਆ ਤਨਖਾਹ ਉਹ ਮਿਲਦੀ ਹੈ ਐਸਾ ਦੋ ਦੋ ਸਾਲ ਦੇ ਬੰਦੇ ਫਿਰਦੇ ਤੇ ਬਹੁਤ ਮਾਰੀ ਸਰ ਲੱਗਦਾ ਕਿ ਮਸਲੀ ਹੱਲ ਹੋ ਜੇਗੀ ਅੱਜ ਤੁਸੀਂ ਆਏ ਜੇ ਕਰਨਗੇ ਸਾਰੇ ਮਸਲੇ ਹਲ ਕਿਉਂਕਿ ਲੋਕਾਂ ਦੀ ਸਰ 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 ਭਗਵਾਨ ਸਿੰਘ ਬਾਜ ਜੀ ਦੀ ਸਰਕਾਰ ਹੈ ਪਬਲਿਕ ਪਬਲਿਕ ਦਾ ਹਰ ਮਸਲਾ ਹੱਲ ਕਰਾ ਦੇ ਤੁਸੀਂ ਕਹ ਬਣਾਓ ਹਾਂ ਸਤਿਗੁਰ ਜੀ ਸਤਿਗੁਰ ਜੀ ਸਾਰਿਆਂ ਨੂੰ ਸਤਿਗੁਰ ਜੀ ਕੀ ਹਾਲ ਹੈ ਜੀ ਠੀਕ ਠਾਕ ਜੀ ਇਧਰ ਦੇ ਕੋਈ ਨਹੀਂ ਕੋਈ ਕੋਈ ਜਿੱਧੇ ਦੇਖ ਲਾ ਨਾ ਕਿੰਨੇ ਕਿਨੇ ਕੇਸ ਆਇ ਤਸੀਲਦਾ ਸਾਹਿਬ ਫਿਰ ਤੇ ਹਲੇ ਨਹੀਂ ਸੁਣੀ ਕਿੰਨੇ ਆ ਗਏ ਕੀ ਹਾਲ ਹੈ ਠੀਕ ਹੋ ਸਰ ਕਿੰਨੇ ਆ ਗਏ 50 ਦੇ ਕਿੰਨੇ ਇੰਤਕਾਲ ਆਏ ਸਰ ਕਿੰਨੇ ਇੰਤਕਾਲ ਆਏ ਤੁਹਾਡੇ ਚ 50 ਦੇ ਕਰੀਬ ਕਰਦੇ ਆਂ 45 ਹੋ ਗਏ 45 ਹੋ ਗਏ 45 ਹੋ ਗਏ ਆਪਾਂ ਬੋਲ ਦੱਸਿਆ ਪਿੰਡਾਂ ਦੇ ਵਿੱਚ ਪਹਿਲਾਂ ਹਾਂਜੀ ਸਾਰੇ ਹੁਣ ਦੱਸਿਆ ਜੀ ਅੱਛਾ ਆਪਣੇ ਕੋ ਕੋਈ ਐਸਟੀਮੇਟ ਹੈਗਾ ਪੂਰਾ ਲੋਕੋ ਕੀ ਤਸੀਲ ਦੇ ਵਿੱਚ ਕਿੰਨੇ ਡਿਊ ਨੇ ਇੰਤਕਾਲ ਤਕਰੀਬਨ ਸਰ 100 ਦੇ ਕਰੀਬ ਹੈਗਾ ਤੋ ਕਿ ਪਿਛਲੇ ਅਸੀਂ 1 ਮਹੀਨੇ ਤੋਂ ਇੰਤਕਾਲਾਂ ਨੂੰ ਹੀ ਲੱਗੇ ਹੋਏ ਆਂ ਬਹੁਤ ਥੋੜੇ ਰਹਿ ਗਏ ਆ ਜਿਹੜੇ 750 ਦੀ ਫਿਕਰ ਕਰਨੀ ਲਿਜੀਤੀ ਹੈ ਹਾਂ 750 ਦੀ ਕਿੰਨੇ ਕਿੰਨੇ ਜੱਜ ਕੀਤੀ ਆਪਾਂ ਸਤ ਸਾਲ ਨੇ 70 ਤੱਕ ਨਵੰਬਰ ਤੋਂ ਲੈ ਕੇ ਹੁਣ ਤੱਕ ਇਹ ਪ੍ਰੋਸੈਸ ਕਰਦੇ ਆਏ ਹਾਂ 6 ਤੋਂ ਨਵੰਬਰ ਤੋਂ ਲੈ ਕੇ ਹੁਣ ਤੱਕ ਅੱਛਾ ਹਰ ਵੀਕ ਡਿਸਾਬ ਜਿਹੜੇ ਗਿਣਨਾ ਉਹ ਟਾਰਗੇਟ ਦਿੰਦੇ ਸੀ ਹਾਂ ਵੀ ਬਈ ਇੰਨਾ ਤੁਸੀਂ ਖਤਮ ਕਰਨਾ ਹਾਂ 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 ਮੈਂ ਲੋ ਜੀ ਆਪਾਂ ਨੂੰ ਟਾਰਗੇਟ ਸੋ ਦਾ ਮਿਲਿਆ 200 ਰੁਪਏ ਨਾਲ 200 ਦਾ ਸੀ ਹਾਂ ਬੋਲੀ ਬੋਲੀ ਫਿਕਰ ਘੱਟ ਗਈ ਉਹਨਾਂ ਟਾਰਗੇਟ ਘੱਟਦਾ ਗਿਆ अच्छा ते ਹੁਣ ਜਿਹੜਾ ਹੈਗਾ ਅਰਾਊਂਡ ਅਬਾਊਟ 100 ਇੰਤਕਾਲ ਹੈਗਾ ਸਾਰਿਆਂ ਨੂੰ ਮੈਸੇਜ ਲਿਖਤੀ ਜਿਹੜੇ ਜਿਹੜੇ ਬੰਦਿਆਂ ਦੇ ਇੰਤਕਾਲ ਸੀ ਉਹਨਾਂ ਨੂੰ ਮੈਸੇਜ ਹੋਇਆ ਸਾਰੇ ਇੰਤਕਾਲਾਂ ਆ ਕੇ ਰਜਿਸਟਰੀਆਂ ਸਾਰੇ ਦਰਜ ਕਰ ਇਹ ਚ ਸਾਰੇ ਇਸ ਤਰ੍ਹਾਂ ਕਰ ਤੋਂ ਬੰਦੇ ਆਉਣ ਚਾਹੀਦੇ ਜਿੰਨੇ ਡਾਕੂਮੈਂਟ ਹੋਏ ਹਨ ਰਜਿਸਟਰਡ ਜਿੰਨੇ ਰਜਿਸਟਰੀ ਹੋਏ ਬੰਦਿਆਂ ਨੂੰ ਵੀ ਕਰਨੀਗਾ ਤੁਸੀਂ ਆਪਦੇ ਇੰਤਕਾਲ ਦੇ ਤੱਕ अच्छा उनेल करतेया सर सारे क्योंकि ਇਹ ਪਤਾ ਹੈ ਨਾ ਵੀ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਸਾਡੇ ਦਿਲ ਹੋ ਗਏ ਆ ਪਤਾ ਸਰ ਪਤਾ ਇਹ ਲੋਕਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਸਰਕਾਰ ਆ ਕੰਮ ਕਾਦੀ ਹੈ ਪਤਾ ਸਰ ਪਤਾ ਦਿੱਤਾ ਜੀ ਕਿੰਨੇ ਤੁਹਾਡੇ ਕੋ ਗਰਦੌਰ ਸਾਹਿਬ ਕੰਦੇ ਸਰ ਮੇਰੇ ਕੋ ਦੋ ਗਰਦੌਰ ਨੇ ਤਾਂ ਆਹ ਹਾਂ ਜੀ ਅੰਸਰ ਬਾਹਰ ਕਹਿੰਦੇ ਕਹਿੰਦੇ ਬੁਲਾਓ ਆਪ ਗਰਦੌਰਾਂ ਨੂੰ ਬੁਲਾਓ ਕੰਮ ਕਰ ਦੋ ਸਰ ਇੱਧਰ ਆਓ ਸਰ ਪਤਾ ਸਾਡੇ ਅੱਗੇ ਦੇਖੀ ਉਹ ਉਹ ਜੀ ਉਹ ਆ ਗਿਆ ਪਟਵਾਰੀ ਪਟਵਾਰੀ ਆਪਣੇ ਕੋਲ ਕਹਿੰਦੇ ਪਟਵਾਰੀ ਵਿੱਚੋਂ ਸਰ ਇੱਕ ਸਰਕਲ ਅੰਦਰ ਹੈਗੇ ਨੇ 7 ਤੇ ਦੂਸਰੇ ਸਰਕਲ ਵਿੱਚ ਹੋਰੇ ਸਰ ਇਕੱਤਰ ਹੋ ਕੇ ਰੱਖਦੇ ਨੇ ਅੱਛਾ ਭਾਈ ਕਾਰੇ ਸਰ ਦੋ ਗਰਦਾਰ ਦੂਸਰੇ ਅੱਛਾ ਇੱਕ ਸਰਕਲ ਦੇ ਸਾਰੇ ਪਟਵਾਰੀ ਆਏ ਨੇ ਇੱਕ ਸਰਕਲ ਅੰਦਰ ਸਰ ਦੋ ਨਹੀਂ ਆਏ ਇੱਕ ਤੇ ਪਹਿਲਾਂ ਤੋਂ ਲੀਵ ਚੱਲ ਰਿਹਾ ਸੀ ਇੱਕ ਅੱਜ ਸਵੇਰੇ ਕਹਿੰਦੇ ਬਿਮਾਰ ਹੋ ਗਿਆ ਉਹ ਕਨਫਰਮ ਵੀ ਕਰਾ ਲਿਆ ਸਰ ਕਰੇ ਬੰਦਾ ਭੇਜ ਦਿੱਤਾ ਬਿਮਾਰ ਸੀ ਅੱਛਾ ਅੱਛਾ ਸਰ ਕਿੰਨੇ ਕਿੱਦੇ ਕਿਤੇ ਅੱਪਾ ਅੱਜ ਕਿੰਨੇ ਕਰਦੇ ਸਰ ਮੇਰੇ ਅ ਅੱਜ ਇਸ ਵੀਲੇ ਤੱਕ 87 ਹੋ ਗਏ ਨੇ ਬਾਕੀ ਆ ਸਾਰੇ ਅੱਜ ਕਰਨ ਵਾਲੇ ਪਏ ਨੇ ਸੋ ਮੇਰੇ 200 ਟੱਪ ਜਾਣਗੇ 200 ਟੱਪ ਜਾਣਗੇ ਸ਼ਾਇਦ ਟੋਟਲ ਕਿੰਨੇ ਸੀ ਪੈਂਡਿੰਗ ਆਪਣੇ ਸਰ ਆ ਮੇਰੀ ਪੈਂਡਿੰਗ ਲਿਸਟ ਸੀਗੀ ਕਿੰਨੀਆਂ ਟੋਟਲ ਇਸ ਸਾਰੇ ਨਸੀ ਜਦੋਂ ਨੰਬਰ ਮਤਲਬ ਅਪਰੋਕਸੀ ਹੈ ਜੀ ਦੇ ਆਈ ਥਿੰਕ 90 ਇੱਕ ਦੇ ਤਰੀਬ ਹੋਣਗੇ ਮਲਾਰ ਸੀ ਜਿਹੜੇ ਮੇਰੇ ਲੈਵਲ ਤੇ ਪੈਂਡਿੰਗ ਸੀ ਬਾਕੀ ਕਈ ਪਟਵਾਰੀਆਂ ਦੇ ਵੀ ਪੈਂਡਿੰਗ ਸੀ ਉਹ ਵਿੱਚ ਨਹੀਂ ਹੈਗਾ ਸਿਰ ਜਿਹੜੇ ਮੇਰੇ ਲੈਵਲ ਤੇ ਪੈਂਡਿੰਗ ਸੀ ਆ 90 ਕੀ ਸੀ ਜਿੰਨਾ ਅੱਗੇ ਡੇਟਸ ਲਿਖੀਆਂ ਨਾ ਆ ਪੁਰਾਣੀ ਡੇਟਸ ਉਹ ਲੱਭ ਕੇ ਕਰਤੀ ਹੈ ਜਿੰਨਾ ਅੱਗੇ ਨਹੀਂ ਲਿਖੀਆਂ ਡੇਟਸ ਸਿਰ ਹੋ ਰਹੀ ਜਿੰਨਾ ਕਿ ਟਿਪ ਵੱਜ ਗਿਆ ਉਹ ਹੋ ਗਿਆ ਹੋ ਗਿਆ ਆ ਵੀ ਜਿਵੇਂ ਆ ਸਾਰੇ ਹੋ ਗਏ ਆ ਵੀ ਹੋ ਗਏ ਅੱਛਾ ਤੇ ਆ ਵੀ ਹੋ ਗਏ ਅੱਛਾ ਅੱਛਾ ਜੀ ਸਰ ਪੈਂਡੈਂਸੀ ਲਿਸਟ ਆਨਲਾਈਨ ਕਢਵਾ ਲਈ ਸੀ ਵੀ ਜੀ ਮੂਹੇ ਮੂਹੇ ਤੱਕ ਅਲੱਗ ਕੋਣ ਹੈ ਪਟਵਾਰੀ ਸਰ ਉਹ ਨਹੀਂ ਹੈਗਾ ਹਾਂ ਪ੍ਰਾੜੀ ਵਿਵਦ ਕੋ ਹਾਂ ਉਹ ਇੱਕੋ ਹੀ ਪ੍ਰਾੜੀ ਵਿਵਦ ਕੋਈ ਹੈ ਸੁਲਤਾਨ ਵਿਵਦ ਕੋ ਨਹੀਂ ਸਰ ਉਹ ਵੱਖਰਾ ਹੈ ਪ੍ਰਾੜੀ ਵਾਲਾ ਇੱਕ ਹੋ ਗਿਆ ਨਾ ਸ਼ਿਕਨੀ ਸ਼ਿਕਨੀ ਵਾਲੇ ਕੌਣ ਸੁਲਤਾਨ ਵਿੰਡਾ ਵਾਲਾ ਕੌਣ ਹੈ ਸੁਲਤਾਨ ਵਿੰਡਾ ਦਾ ਸੁਲਤਾਨ ਵਿੰਡਾ ਵਾਲੇ ਕੋਈ 7 7 ਤੇ 5 ਫਰਵਰੀਆ ਤੋਂ ਏਰੀਆ ਕਿਹੜਾ ਹੈ ਸ਼ਿਕਨੀ ਵਾਲਾ ਸ਼ਿਕਨੀ ਵਾਲਾ ਸ਼ਿਕਨੀ ਕਰਨਾ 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 ਹਾਂ ਸਰ ਸਰਕਲ ਲਿਖਿਆ ਨਾ ਸਰ ਸੁਲਤਾਨ ਵਿੰਡ ਦੇ ਟੋਟਲ ਹੈਗੇ ਨੇ ਕਰੀਬਨ 5 ਪਰਸੈਂਟ ਪਰਦੇ ਕੋ ਤਾਂ ਸੁਲਤਾਨ ਸ਼ਿਕਨੀ ਸਰਦਾਰਮਨ ਸ਼ਿਕਨੀ ਸਰ ਕਿਤੇ ਮੈਂ ਕੀ ਨਾਂ ਤੁਹਾਡਾ ਕਰਨ ਘੋਸਣਾ ਕਰ ਦੇਖੋ ਕਿੰਨੇ ਤੁਹਾਡੇ ਪੈਂਡਿੰਗ ਕਿੰਨੇ ਸੀ ਤੁਹਾਡੇ ਇੰਤਕਾਲ ਪੈਂਡਿੰਗ ਤਾਂ ਮੇਲੇ ਕਰ ਤੇਰੀਓ ਮਨਜ਼ੂਰ ਆਜੂ ਅੱਜ ਹੋ ਜਾਣਗਾ ਨਾ ਲੈ ਆਈ ਸਰ ਲੈ ਲੋਗੇ ਹਾਂਜੀ ਸਰ ਅੱਛਾ ਤੇ ਸਤਾਰਨ ਦੇ ਸ਼ਿਕਨੀ ਆਬਾਦੀ ਦਾ ਕੋਣ ਹੈ ਆ ਸਰ ਆਲੇ ਸਰ ਆਸੇਮ ਹੀ ਨਾ ਸ਼ਿਕਨੀਆਂ ਤਾਂ ਦੇਖੋ ਜੀ ਇਹਦਾ ਸਾਡੇ ਸਾਡੋ ਪਿੰਡ ਤੋਂ ਕੋਈ ਸ਼ਿਕਾਇਤ ਨਹੀਂ ਹੋਣੀ ਤਾਂ ਨਹੀਂ ਤੇ ਸਾਡੀ ਇੰਤਕਾਲ یشنل ਇਕ ਰਿਕਾਰਡ ਹੋਣਾ ਹੈ ਮੁੰਡਾ ਕਰੰਦੇ ਆਇਆ ਹੈ ਨਾ ਜੀ ਜੀ ਇੱਕ ਅਪਲੀਕੇਸ਼ਨ ਕਰਵਾਉਣੀ ਸਰ ਆਪਣੇ ਜਹਰੇ ਪਾਸ ਜਿਹੜੇ ਉਥੇ ਲਿਆਂਦੇ ਬਹੁਤ ਬਾਅਦ ਦਸਪਾਲ ਇਸ ਪਾਲ ਇਸ ਪਾਲ 1800 ਹਮਤਾਲੇ ਬਰਾਸ ਦੇਖਾ ਆਛਾ ਬਲਾਂਸ ਹੈ ਸਰ ਪੌਂਚੋ ਪਲੇਟ ਖਾਵੇ ਆਪਣੇ ਹਾਂ ਇਹਨਾਂ ਵਾਲੀ ਦੇ ਸਪ੍ਰੇ ਕਰ ਚੋ ਹਾਂ ਵਾਲੀ ਜੱਜ ਕਰਤਾ ਕੰਮ ਸਭੀ ਪੜਤਾ ਰਹੇ ਨੇ ਹਾਂ ਸਭੀ ਪਰਤਾਵੇ ਕੀ ਸਿਹਰੇ ਸਭੀ ਪਰਤਾ ਨੂੰ ਦਾ ਮੁਠਾ ਮਜੂਦ ਜਣੀ ਤਰੀਕੇ ਸੰਭਲ ਸਕਦੇ ਨੇ ਉਸ ਇਥੇ ਚਾਰ ਦਾ ਫੋਰ ਐਗਜ਼ੈਂਪਲ ਅੱਛਾ ਉਹ ਰਾਤ ਨੂੰ ਦਾ ਇੰਦਰਾ ਦਾ ਬਾਤ ਕਰਦੇ ਨੇ ਉਹਨਾਂ ਦਾ ਰੱਖਣਾ ਕਰਦੇ ਨੇ ਉਹ ਕੁਝ ਥੋੜਾ ਜਿਹਾ ਸੰਗਲ ਮੈਨੂੰ ਆਦੀ ਹੈ ਜੇ ਤੁਗਲ ਦਾ ਝੜ ਕੇ ਨਾਲ ਇਹਨਾਂ ਦਾ ਉਹ ਰਹਿੰਦਾ ਹੈ ਸਿਰਫ ਜਬਾਰਾ ਮੁਠਾ ਲਾਣਾ ਠੀਕ ਹੈ ਸਰ ਬੈਠੋ ਜਿਲ੍ਹਾਂ ਦੇ ਵਿੱਚ ਜਿਲ੍ਹਾਂ ਮੁਨ ਸੋਫਰੇ ਜੀ ਸੋਫਰੇ ਟੈਂਸ਼ਨ ਅਗੇ ਕਿਹਦੇ ਸੀ ਉਸ ਤੋਂ ਇਨਕਮ ਲੱਗਦਾ ਜੀ ਹਾਂ ਤੇ ਜਿਲ੍ਹਾ ਆ ਗਿਆ ਆਪਣੇ ਦਾ ਜੀ ਜੀ ਸਰ ਨੂੰ ਨਾ ਪਾਸਪੋਰਟ ਲੱਗਦਾ ਹਾਂ ਜੀ ਪੱਜਾ ਜੀ ਅੱਛਾ ਤਾਂ ਵੀ ਬਣਦੀ ਹੈ ਜੀ ਮੈਂ ਬਲਕ ਤਾਂ ਹੈ ਮੜਾ ਬੜਾ ਆਈਡੀ ਚੱਕੀ ਹੋਇਆ ਛੋਟ ਗਿਆ ਵਾ ਆਈਡੀ ਚੱਕੀ ਆ